ਕਿਹੜੇ ਕੇਸ 'ਚ ਆਏ ਜੀ?
ਮੈਂ ਤਿੰਨ ਸੌ ਦੋ
ਕਿਹਨੂੰ ਕੀਤਾ ਮਦਦ?
ਮੁੰਡਾ ਵਾ।
ਆ ਆਪਸ 'ਚ ਹੀ ਲੜਦੇ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ, ਕੋਈ
ਪਰੇਸ਼ਾਨੀ ਉਹ ਦੱਸ ਦਿਓ। ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ ਦੱਸ ਦਿਓ।
ਨਹੀਂ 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 ਜੀ, ਨਹੀਂ ਜੀ, ਨਹੀਂ।
ਹੈ? ਅੱਛਾ, ਇੱਥੇ ਹੀ ਖਾ ਲੈਣੀ ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ? ਅੱਜ ਤੱਕ ਕੰਡੇ ਨਹੀਂ ਲਾਈ ਦੀ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈ ਦੇ ਸਰ। ਇਹ ਜਿੰਨੀਆਂ ਤੁਹਾਡੇ ਹਿੱਸੇ ਦੀਆਂ ਇੱਥੇ ਰੋਟੀਆਂ, ਉਹ ਸਾਰੀਆਂ ਖਾਓ। ਜਦੋਂ ਤੁਸੀਂ ਆ ਕੰਡੇ ਲਾਈ ਜਾਂਦੇ, ਰੋਟੀਆਂ ਤੇ ਫੇਰ ਰੱਖੀ ਜਾਂਦੇ ਜੇ ਜੇਲ੍ਹ 'ਚ।
ਤੁਹਾਡੀਆਂ ਰੋਟੀਆਂ ਫਿਰ ਫੇਰ ਖਾਣੀਆਂ ਪੈਣੀਆਂ।
ਇਹ ਰੋਟੀਆਂ ਤੇ ਬਚਦੀਆਂ ਜਾਂਦੀਆਂ ਤੁਹਾਡੀਆਂ।
ਠੀਕ ਹੈ, ਸਹੀ ਗੱਲ ਹੈ।
ਇਹ ਪੁੱਤ ਹੁਣ ਖਾਓ ਸਾਰੇ ਕੰਡੇ, ਅਨਾਜ ਦੀ ਨਾਲੇ ਬੇਕਦਰੀ ਨਹੀਂ ਕਰੀਦੀ। ਕੀ ਕੀ ਆਕੜੀ ਰੋਟੀ, ਕੀ ਗੱਲ ਹੈ?
ਨਹੀਂ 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 ਜੀ, ਰੋਟੀ ਤਾਂ ਬਹੁਤ ਵਧੀਆ ਜੀ,
ਮਾੜੇ ਮੋਟੇ
ਬਹੁਤ ਵਧੀਆ ਬਣਦੀ ਹੈ।
ਰੋਟੀ ਤੇ ਸਹੀ ਆ, ਤਾਜ਼ੀ ਆ ਤੇ ਫੇਰ ਕੰਡੇ ਲਾਉਣ ਦੀ ਕੀ ਲੋੜ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੰਡੇ ਕੱਚੇ ਵੀ ਨਹੀਂ ਹੈ, ਠੀਕ ਹੈ। ਇੱਕ ਤਾਂ ਕੱਚੇ ਹੋਣ ਫਿਰ।
ਕੱਚੇ ਵੀ ਨਹੀਂ, ਪੱਕੀ ਹੈ ਰੋਟੀ, ਬੜੀ ਵਧੀਆ ਆ। ਤੇ ਕਾਤੋਂ ਨਹੀਂ ਐਵੇਂ ਨਾ ਕਰਿਆ ਕਰੋ। ਦੱਸਾਂ ਕਿ ਅਨਾਜ ਜਿਹੜਾ ਨਾ, ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਜਿਉਂਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਇਹ ਕੰਡੇ ਨਹੀਂ ਲਾਉਣੇ ਅੱਗੇ। ਇਹ ਇਹਨਾਂ ਇਹਨਾਂ ਨੂੰ ਹੁਣ ਖਾਣਾ ਜੇ ਬੇਕਦਰੀ ਹੁੰਦੀ ਅਨਾਜ ਦੀ।
ਨਹੀਂ ਜੀ, ਅੱਗੇ ਤੋਂ ਨਹੀਂ ਲਾਉਂਦੇ।
ਰੋਟੀ ਆਪਣੀ ਮਾਂ ਆ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਹੋਰ ਪਰੇਸ਼ਾਨੀ ਤੇ ਉਹ ਦੱਸੋ ਮੈਨੂੰ।
ਨਹੀਂ ਜੀ, ਨਹੀਂ, ਕੋਈ ਪਰੇਸ਼ਾਨੀ
ਤੇ ਤੁਹਾਂ ਕੰਡੇ ਲਾਏ, ਸ਼ਾਇਦ ਰੋਟੀ ਆਕੜੀ, ਤੇ ਰੋਟੀ ਤੇ ਤੁਹਾਡੀ ਬੜੀ ਨਰਮ ਆ।
ਨਹੀਂ ਨਹੀਂ ਨਹੀਂ, ਰੋਟੀ ਨਹੀਂ ਨਹੀਂ, ਰੋਟੀ ਠੀਕ ਹੈ।
ਉਹ ਵੀ ਗਰਮ ਆ, ਨਰਮ ਵੀ ਆ ਤੇ ਗਰਮ ਵੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਕੀ ਗੱਲ, ਦੰਦ ਦੁੰਦ ਖਰਾਬ, ਕੀ ਗੱਲ ਆ?
ਨਹੀਂ
ਕਿ ਖੁਸ਼ੀ ਨਾਲ ਹੀ ਲਾਈ ਜਾਂਦੇ ਜੀ? ਮੈਨੂੰ ਲੱਗਦਾ ਰੋਟੀਆਂ ਜ਼ਿਆਦੀਆਂ ਮਿਲਦੀਆਂ ਇਹਨਾਂ ਨੂੰ।
ਨਹੀਂ ਨਹੀਂ ਨਹੀਂ, ਉਹ ਕਈ ਵਾਰੀ ਸਾਈਡ ਤੋਂ ਹਲਕਾ ਜਿਹਾ ਕਿਨਾਰਾ ਹੀ ਫੇਰ ਹੋ ਜਾਂਦਾ, ਮੱਚਿਆ ਨਹੀਂ ਉਹਨਾਂ ਦੀ।
ਹੈ ਨਹੀਂ ਪੁੱਤ, ਹਲਕਾ ਨਹੀਂ, ਤੁਸੀਂ ਤਾਂ ਸਾਰੀ ਰੋਟੀ ਦੀ ਡੰਡ ਲਾਈ ਪਈ ਹੈ। ਹੁਣ ਤੁਸੀਂ ਉਹ ਭੁੱਕੀ
ਉਹ ਪਹਿਲਾਂ ਨਾ ਕ- ਜਦੋਂ ਪਹਿਲਾਂ ਨਾ ਸੀਗਾ ਸੀਗਾ ਜੀ ਨਾ ਜੀ, ਉਹ ਆਦਤ ਪਰ ਬਣੀ ਪਈ ਹੈ ਜੀ ਪਹਿਲਾਂ ਤੋਂ।
ਕਦੋਂ ਦੀ?
ਤਿੰਨ ਸਾਲ ਹੋ ਗਏ, ਤਿੰਨ ਸਾਢੇ ਤਿੰਨ ਸਾਲ ਹੋ ਗਏ।
ਹਾਂ, ਉਹਦੇ ਪੁਰਾਣੀ ਸਰਕਾਰ 'ਚ ਮਾੜਾ ਹੁੰਦਾ ਹੋਊਗਾ, ਹੁਣ ਆਪਣੀ ਸਰਕਾਰ ਤੇ ਵਧੀਆ ਰੋਟੀ ਆਉਂਦੀ ਹੈ।
ਉਹ ਪਹਿਲਾਂ ਦੀ ਆਦਤ ਬਣੀ ਪਈ। ਹਾਂ ਹਾਂਜੀ ਹਾਂਜੀ, ਰੋਟੀ ਬਹੁਤ ਵਧੀਆ ਆਉਂਦੀ ਹੈ।
ਉਹ ਪਹਿਲਾਂ ਹੀ ਮੋਟੀਆਂ ਆਉਂਦੀਆਂ ਸੀਗੀਆਂ, ਜਦੋਂ ਕੱਚੇ ਹੁੰਦੇ ਸੀ ਕੰਡੇ, ਉਹ ਕੱਚੇ ਕਰਕੇ ਆ ਮਸ਼ੀਨ ਹੁਣ ਆਈ ਆ, ਜਿਹੜੀ ਆਹ ਆਈ ਆ ਨਾ ਜੀ ਹੁਣ ਰੋਟੀ ਵਾਲੀ, ਉਹ ਮੋਟੀਆਂ ਆਉਂਦੀਆਂ ਸੀ ਪਹਿਲਾਂ ਰੋਟੀ।
ਉਹ ਉਹਦੇ ਕਰਕੇ ਆਦਤ ਪਈ ਪਈ ਕਰਕੇ ਉਹ ਉਹ ਲੱਗੀ ਜਾਂਦੇ।
ਹਾਂ ਚਲੋ, ਹੁਣ ਤੇ ਵਧੀਆ ਆਉਂਦੀ,
ਉਹ ਆ ਹਾਂ
ਹਾਂਜੀ ਹਾਂਜੀ,
ਹੁਣ ਨਾ ਲਾਇਆ ਕਰੋ।
ਜੀ ਹਾਂ, ਹੁਣ ਬਸ ਹੁਣ ਤਾਂ ਹੀ ਬੰਦ।
ਹੁਣ ਅੱਗੇ ਤੋਂ ਨਹੀਂ ਲਾਉਣਾ, ਜੇ ਕੋਈ ਵੀ ਲਾਵੇ ਸਾਰਿਆਂ ਨੂੰ ਰੋਕਣਾ।
ਠੀਕ ਹੈ ਜੀ।
ਦੱਸਾਂ ਕਿ ਅਨਾਜ ਜਿਹੜਾ ਵਾ, ਰੋਟੀ ਆਪਣੀ ਮਾਂ, ਅਨਾਜ ਆਪਣਾ ਗੁਰੂ ਆ। ਤੇ ਜੇ ਆਪਾਂ ਰੋਟੀਆਂ ਇੱਥੋਂ ਦੀਆਂ ਲਿਖੀਆਂ, ਲੋਕੀ ਤੇ ਖਾਂਦੇ ਆ ਵੀ ਖਾ ਲਈਏ ਸਾਰੀਆਂ ਰੋਟੀਆਂ। ਇਹ ਕੰਡੇ ਲਾਈ ਜਾਂਦੇ, ਹੋਰ ਬਚਾਈ ਜਾਂਦੇ, ਵਧਾਈ ਜਾਂਦੇ ਰੋਟੀਆਂ ਇੱਥੇ ਹੈ। ਇਹ ਖਿਆਲ ਰੱਖਣਾ ਜੇ ਗਾਂਹ ਹੁਣ, ਠੀਕ ਹੈ ਪੁੱਤ?
ਹਾਂਜੀ ਹਾਂਜੀ।
ਕੋਈ ਹੋਰ ਦਿੱਕਤ ਪਰੇਸ਼ਾਨੀ ਉਹ ਦੱਸ ਦਿਓ।
ਨਹੀਂ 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 ਨਹੀਂ, ਕੋਈ ਪਰੇਸ਼ਾਨੀ
ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ ਦੱਸ ਦਿਓ।
ਨਹੀਂ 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 ਜੀ, ਨਹੀਂ ਜੀ, ਨਹੀਂ, ਕੋਈ ਪਰੇਸ਼ਾਨੀ ਨਹੀਂ।
ਕਿਹੜੇ ਕੇਸ 'ਚ ਆਏ ਜੀ?
ਮੈਂ ਤਿੰਨ ਸੌ ਦੋ
ਕਿਹਨੂੰ ਕੀਤਾ ਮਦਦ?
ਮੁੰਡਾ ਵਾ।
ਆ ਆਪਸ 'ਚ ਹੀ ਲੜਦੇ?
ਹਾਂਜੀ ਹਾਂਜੀ।
ਚਲੋ ਗਾਂਹ ਨਾ ਗਲਤੀ ਕਰਿਓ, ਜੋ ਪਿੱਛੇ ਹੋ ਗਿਆ ਗਾਂਹ ਨਹੀਂ ਗਲਤੀ ਕਰਿਓ।
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਖਾਓ ਖਾਣਾ।